ਸ਼ਾਹਕੋਟ ਸ਼ਹਿਰ ਦੀ ਨਗਰ ਪੰਚਾਇਤ ਦੀ ਇਲੈਕਸ਼ਨ ਜਿਹੜੀ ਰੱਖੀ ਗਈ ਸੀ ਉਹਦੇ ਕਨਵੀਨਰ ਤਸਿਲਦਾਰ ਸ਼ਾਹਕੋਟ ਨੂੰ ਲਾਇਆ ਗਿਆ ਸੀ ਇਲੈਕਸ਼ਨ ਦੀ ਪ੍ਰोसीडिंग स्टार्ट ਹੋਈ ਸਾਰੇ 13 ਦੇ 13 ਐਮਸੀ ਕੌਮ ਦੇ ਵਿੱਚ ਹਾਜ਼ਰ ਹੋਏ ਸਾਰਿਆਂ ਨੂੰ ਸੌ ਚੁਕਾਈ ਗਈ ਤੇ ਜਦੋਂ ਅਗਲੀ ਪ੍ਰोसीडिंग ਸਟਾਰਟ ਹੋਣੀ ਸੀ ਪ੍ਰਧਾਨ ਤੇ ਵਾਇਸ ਪ੍ਰਧਾਨ ਦੀ ਚੋਣ ਦੀ ਤੇ ਬੜੇ ਅਮਨ ਸ਼ਾਂਤੀ ਦੇ ਵਿੱਚ ਸਾਰਾ ਕੁਝ ਅੰਦਰ ਹਾਊਸ ਦੇ ਵਿੱਚ ਹੋ ਰਿਹਾ ਸੀ ਕੋਈ ਕਿਸੇ ਦਾ ਲੜਾਈ ਝਗੜਾ ਨਹੀਂ ਸੀ ਉਹਨਾਂ ਨੇ ਵੀ ਸੌ ਚੱਕੀ ਜਿਹੜੇ 4-9 ਸਾਡੇ ਐਮਸੀਆਂ ਨੇ ਔਰ ਚਾਰ ਜਿਹੜੇ ਆਮ ਆਦਮੀ ਪਾਰਟੀ ਦੇ ਐਮਸੀਸ ਤੇ ਜਦੋਂ तहसीलदार ਤੇ ਇਹੋ ਆਪ ਸਰ ਜੀ ਕੰਨਾਂ ਦੇ ਵਿੱਚ ਆਪਾਂ ਇੱਕ ਕਰਨਾਮਨਾ ਕਰਨ ਕਰ ਲਾਪੇ ਉਸ ਦਰਾਂ ਨਹੀਂ ਅਸੀਂ ਕਹਿ ਰਹੇ ਆ तहसीलदार ਸਾਹਿਬ ਨੂੰ ਕਨਵੀਨਰ ਸਾਹਿਬ ਨੂੰ ਵੀ ਹੁਣ ਅਗਲਾ ਪ੍ਰोसीडिंग ਜਿਹੜੀ ਆ ਉਹਨੂੰ ਸ਼ੁਰੂ ਕਰੋ ਵੀ ਪ੍ਰਧਾਨ ਦੀ ਚੋਣ ਦਾ ਨਾਂ ਤੁਸੀਂ ਲਾਓ ਤੇ ਅਸੀਂ ਪ੍ਰਧਾਨ ਦਾ ਨਾਂ ਅਸੀਂ ਵੀ ਪ੍ਰਪੋਜ਼ ਕਰਨਾ ਜੇ ਨੇ ਕਿਸੇ ਨੇ ਹੋਰ ਨੇ ਵੀ ਕਰਨਾ ਉਹ ਵੀ ਪ੍ਰਪੋਜ਼ ਕਰੇ ਔਰ ਉਸ ਤੋਂ ਬਾਅਦ VOTING ਦਾ ਅਧਿਕਾਰ ਐਮ ਸੀ ਸਾਹਿਬਾਂ ਨੂੰ ਜਿਹਨੂੰ ਬਹੁਮਤ ਮਿਲੇਗਾ ਉਹ ਆਪਣਾ ਪ੍ਰਧਾਨ ਚੁਣਿਆ ਜਾਊਗਾ ਔਰ ਅਜੇ ਇਹ ਗੱਲ ਹੀ ਚੱਲ ਰਹੀ ਆ ਉਹ ਸ਼ੁਰੂ ਦਾ ਇਹੋ ਸਾਹਿਬ ਕਹਿੰਦੇ ਇਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਇੱਕ ਡਰਾਮਾ ਰਚਿਆ ਆਪਣੇ ਉਹਨਾਂ ਦੇ ਦੋ ਐਮ ਸੀ ਆਪਸ ਵਿੱਚ ਉੱਚੀ ਉੱਚੀ ਬੋਲਣ ਲੱਗੇ ਕਿਉਂਕਿ ਇਹ ਸਾਜ਼ਿਸ਼ ਤੈ ਸੀ ਸਾਰਾ ਪਲਾਨਿੰਗ ਸੀ ਇਿੱਤ ਤੁਸੀਂ ਰੋਣਾ ਪਾਇਓ ਤੇ ਸਸਤੀ ਦਾਰ ਉੱਠ ਕੇ ਬਾਹਰ ਆਜੂ ਚਲਾ ਜਾਊਗਾ ਹਾਊਸ ਨੂੰ ਬਗੈਰ ਦੱਸੇ ਕਨਵੀਨਰ ਸਾਹਿਬ ਮੀਟਿੰਗ ਪਰਖਾਸ ਕੀਤੇ ਬਗੈਰ ਜਲਦੀ ਮੀਟਿੰਗ ਛੱਡ ਕੇ ਵਿੱਚੋਂ ਚਲੇ ਗਏ ਕਿ ਦੇ ਅਫਸੋਸ ਦੀ ਗੱਲ ਹੈ ਸ਼ਹਿਰ ਦੇ ਲੋਕਾਂ ਨੇ ਐਮਸੀ ਚੁਣ ਕੇ ਭੇਜੇ ਸ਼ਹਿਰ ਦਾ ਵਿਕਾਸ ਕਰਨ ਲਈ ਸ਼ਹਿਰ ਦੇ ਕੰਮ ਕਰਨ ਲਈ ਤੇ ਲੋਕਤੰਤਰ ਦਾ ਕਤਲ ਅੱਜ ਸ਼ਰਿਆਮ ਅਫਸਰ ਸਾਹਿਬਾਨਾ ਨੇ ਕੀਤਾ ਕਿਹਦੇ ਕਹਿੰਦੇ ਮੌਜੂਦਾ ਸਰਕਾਰ ਤੇ ਇਥੋਂ ਦਾ ਹਲਕਾ ਇੰਚਾਰਜ ਹੈ ਜਿਹੜਾ ਗੁੰਡਾਗਰਦੀ ਤੇ ਉਤਰਿਆ ਹੋਇਆ। ਜਿਹਨੂੰ ਗੁੰਡਾਗਰਦੀ ਤੋਂ ਬਗੈਰ ਕੋਈ ਦੂਜਾ ਰਸਤਾ ਨਹੀਂ ਦਿਖਦਾ। ਔਰ ਕਾਕਾ ਮੈਂ ਤੈਨੂੰ ਦੱਸਣਾ ਚਾਹੁੰਨਾ ਪਿੰਦਰ ਪੰਡੋਰੀ ਜੀ ਪਿਆਰ ਨਾਲ ਬਹੁਤ ਕੋਸ਼ਿਸ਼ ਹੋ ਸਕਦਾ। ਇਦਾਂ ਲੋਕ ਝੁਕਣ ਵਾਲੇ ਨਹੀਂ ਜਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਤਕੇਸ਼ਾਈ ਨਾਲ ਨਾਲ ਜੋੜਨਾ ਚਾਹੁੰਦੇ ਆ। ਔਰ ਮੈਂ ਬਾਰ-ਬਾਰ ਅਸੀਂ ਡੀਸੀ ਸਾਹਿਬਾਨ ਨੂੰ ਕਹਿੰ ਕੀਤਾ डीसी साहब ने क्या भी ਤੁਸੀਂ ਵੇਟ ਕਰੋ ਮੈਂ ਗੱਲ ਕਰਦਾ ਮੁੜ ਕੇ ਫੇਰ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਮੇਰੀ ਗੱਲ ਨਹੀਂ ਅਜੇ ਹੋਈ ਇਹ ਦੁਆਰਾ ਡੀਸੀ ਸਾਹਿਬ ਨਾਲ ਗੱਲ ਹੋਈ ਤਾਂ ਡੀਸੀ ਸਾਹਿਬ ਕਹਿੰਦੇ ਉਹ ਕਹਿੰਦੇ ਮੇਰੀ ਸਿਹਤ ਵਿਗੜ ਗਈ ਮੈਂ ਕਿਹਾ ਜੀ ਤੇ ਇੱਥੇ ਤੁਹਾਡੇ ਚੰਗੇ ਬੜੇ ਤੰਦਰੁਸਤ ਸੀ ਤੇ ਇਹ ਇੱਕ ਡਰਾਮਾ ਰਚਿਆ ਗਿਆ ਕਿਉਂਕਿ ਪ੍ਰਕਾੰਤ ਵਾਸ਼ ਪ੍ਰਧਾਨ ਦੀ ਚੋਣ ਨਾ ਕਰਾਉਂਦਾ ਉਹ ਇਸ ਕਰਕੇ ਮੈਂ ਸਮਝਦਾ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਪਹਿਲੀ ਵਾਰ ਹੋਇਆ ਮੇਰਾ خیال ਸ਼ਾਹਕੋਟ ਚ ਇੰਦਾ ਨਹੀਂ ਕਦੀ ਹੋਇਆ ਔਰ ਕੀ ਹੋਇਆ ਵੀ ਅਗਲਾ ਫੈਸਲਾ ਨਹੀਂ ਕੋਈ ਠੀਕੇ ਕੇ ਪਰਸੀਡਿੰਗ ਸਟਿਲ ਓਪਨ ਆ ਅਸੀਂ ਅਸੀਂ ਉਹਦੇ ਪ੍ਰਸੀਡਿੰਗ ਦੇ ਵਿੱਚ ਜਦੋਂ ਜੋ ਅਜੰਡਾ ਸੀ ਉਹਦਾ ਲਿਖਾਇਆ ਵੀ ਅੱਜ ਜਿਹੜਾ ਮੀਟਿੰਗ ਸੀ ਜਿਸ ਕਾਰਨ ਕਰਕੇ ਹਾਜ਼ਰੀ ਲੱਗੀ ਸੀ ਸਾਡੇ ਐਮਸੀਆਂ ਦੀ ਔਰ ਉਹਦੇ ਵਿੱਚ ਲਿਖਿਆ ਗਿਆ ਵੀ ਅੱਜ ਚੋਣ ਅੱਜ ਸੌਂਚਤ ਸਮਾਗਮ ਤੋਂ ਪਤਾਨ ਤੋਂ ਵਾਈਸ ਪ੍ਰਧਾਨ ਦੀ ਚੋਣ ਲਈ ਅੱਜ ਅਜੰਡਾ ਕੱਢਿਆ ਗਿਆ ਸੀ ਉਹ ਪ੍ਰਸੀਡਿੰਗ ਤੇ ਅਸੀਂ ਲਿਖਾ ਕੇ ਸਾਰੇ ਐਮਸੀ ਸਰਪੰਚ ਨੂੰ ਸੈਂਡ ਕੀਤਾ ਆਹ ਲਓ ਕੰਪਲੀਟ ਪ੍ਰਸੀਡਿੰਗ ਆ ਪ੍ਰਸੀਡਿੰਗ ਜਿਹੜੀ ਹੁੰਦੀ ਆ ਉਹਦੀ ਕਸਟਡੀ ਕਿਹਦੇ ਹੁੰਦੀ ਆ ਜੇ ਕਨਵੀਨਰ ਸਾਹਿਬ ਆ ਰਹੇ ਆ ਉਹਨਾਂ ਦੀ ਕਸਟਡੀ ਦੇ ਵਿੱਚ ਪਰਸੀਡਿੰਗ ਹੁੰਦੀ ਆ ਉਹ ਆਪਦੀ ਜ਼ਿੰਮੇਵਾਰੀ ਬਿਲਕੁਲ ਗੈਰ ਜ਼ਿੰਮੇਵਾਰਾ ਵਾਲਾ ਕੰਮ ਕਰਕੇ ਕੇ ਪ੍ਰਸੀਡਿੰਗ ਉਧਰ ਹੀ ਛੱਡ ਕੇ ਚਲੇ ਗਏ ਤੇ ਬਾਅਦ ਦੇ ਵਿੱਚ ਜਦੋਂ ਪ੍ਰਕਿਰਿਆ ਕੰਪਲੀਟ ਹੋ ਜੇ ਤਾਂ ਪ੍ਰਸੀਡਿੰਗ ਹੈਂਡ ਓਵਰ ਪ੍ਰਧਾਨ ਨੂੰ ਕਰਨੀ ਹੁੰਦੀ ਆ ਸੋ ਅੱਜ ਦੇਖ ਲਓ ਹਾਲਾਤ ਸਿਸਟਮ ਤੇ ਮੈਂ ਸਮਝਦਾ ਅੱਜ ਲੋਕਤੰਤਰ ਦਾ ਵੀ ਕਤਲ ਜਿਹੜੇ ਅਫਸਰ ਇਦਾਂ ਦਾ ਕਰ ਰਹੇ ਆ ਅੱਜ ਪੰਜਾਬ ਦੇ ਆਉਣ ਵਾਲੇ ਫਿਚਰ ਦੇ ਵਿੱਚ ਕਿੱਲ ਠੋਕਰੇ ਕਿੱਲ ਝੁਕਰੇ ਪੰਜਾਬ ਦਾ ਸਤਿਆਨਾਸ਼ ਕਰਨ ਨਾਲ ਨੂੰ ਅਫਸਰਸ਼ਾਈ ਲੱਗੀ ਆ ਕਿਹਦੇ ਇਸ਼ਾਰੇ ਤੇ ਮੌਜੂਦਾ ਸਰਕਾਰ ਦੇ ਇਸ਼ਾਰਿਆਂ ਤੇ ਕਦੀ ਅਜੇ ਤੱਕ ਇਤਨਾ ਨਹੀਂ ਹੋਇਆ ਸੀ ਵੀ ਕਦੀ ਜਿਹੜੇ ਕੰਮ ਲੋਕਾਂ ਦੇ ਆ ਲੋਕਾਂ ਨੂੰ ਕਰਨ ਦਿੱਤੇ ਜਾਣ ਪਰ ਅੱਜ ਉਹ ਸਾਰੇ ਪੁਲਿਸ ਡਿਪਾਰਟਮੈਂਟ ਤੋਂ ਅਫਸਰਸ਼ਾਈ ਉਹਨਾਂ ਕੰਮਾਂ ਦੇ ਵਿੱਚ ਦਖਲ ਦੇ ਕੇ ਕਰਾਉਣ ਦੀ ਸਰਕਾਰ ਨੂੰ ਖੁਸ਼ਕਮ ਤੇ ਲੱਗੀ ਆ ਮੈਂ ਅਫਸੋਸ ਨਾਲ ਕਹਿਣਾ ਪੈ ਰਿਹਾ ਤੇ ਅਸੀਂ ਇਹ ਸਾਰੇ ਐਮ.ਪੀ. ਸਾਹਿਬਾਨ ਖੜੇ ਹਾਂ ਇਸ ਲੜਾਈ ਨੂੰ ਪੂਰੇ ਅੰਜਾਮ ਤੱਕ ਲੈ ਕੇ ਜਾਵਾਂਗੇ ਪੂਰੀ ਤਰ੍ਹਾਂ ਲੜਾਂਗੇ ਚਾਹੇ ਸਾਨੂੰ ਬੋਟ ਦੇ ਵਿੱਚ ਜਾਣਾ ਪਵੇ ਚਾਹੇ ਸਾਨੂੰ ਕਿਸ ਤਰ੍ਹਾਂ ਵੀ ਲੜਾਈ ਲੜਨੀ ਪਵੇ ਅਸੀਂ ਉਸ ਲੜਾਈ ਨੂੰ ਲੜ ਕੇ ਜਿੱਤ ਹਾਸਲ ਕਰਾਂਗੇ ਕਿ ਮੈਂ ਆਪਣੇ ਸਾਰੇ ਐਮ.ਪੀ.ਆਂ ਵੱਲੋਂ ਸਾਰੇ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਵੱਲੋਂ ਪੁਸ਼ਵਾਸ ਦਿੰਦਾ ਹਾਂ